ਸਰ ਕੱਲ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ ਜੀ ਜੀ ਲੜਕੀ ਹਰਪ੍ਰੀਤ ਕੌਰ ਸੀ ਸ਼ਾਦੀशुदा ਸੀ 25-26 ਸਾਲ ਦੀ ਏ ਸੀ ਇਹਨੂੰ ਇਹਦੇ ਹਸਬੰਦ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਜਟਪੁਰੀ ਕਪੜੇਚ ਲੈ ਕੇ ਉਹਨੇ ਦਾ ਪੋਸਟਮਾਰਟਮ ਕਰਵਾ ਲਿਆ ਸਰ ਪੂਰੀ ਕੀ ਮਾਮਲਾ ਸੀਗਾ ਕਿ ਕੱਲ ਨੂੰ ਲੈ ਕੇ ਨਹੀਂ ਕੀਤਾ ਇਹ ਜੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਦ ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ ਬਾਕੀ ਤਫ਼ਤੀਸ਼ ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਜੀ ਇਹ ਅਜੇ ਅਸੀਂ ਦੋਸ਼ੀ ਦੀ ਗਿਰਫਤਾਰੀ ਤੋਂ ਬਾਅਦ ਦੱਸਾਂਗੇ ਕੋਈ ਤੇਜ਼ ਤਾਰਾ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੀਆਂ ਤੇ ਇਸ ਤੋਂ ਇਲਾਵਾ ਬਾਹਰ ਨਹੀਂ ਸਕਦਾ ਹੈ ਨੀ ਵੈਪਨ ਰਿਕੋਰਡ ਬਣਾ ਕੇ ਦੱਸਣਾ ਸਰ ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਇਹਦੇ ਘਰ ਵਾਲਾ ਕੀ ਕੰਮ ਕਰਦਾ ਸੀ ਇਹ ਇਹ ਜੀ ਲੇਬਰ ਦਾ ਕੰਮ ਹੀ ਕਰਦਾ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਇਹ ਇੱਥੇ ਕੋਈ ਫੈਕਟਰੀ ਆ ਉੱਥੇ ਲੇਬਰ ਦਾ ਕੰਮ ਕਰਦਾ ਸੀ ਈ ਲੱਭੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਆ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ ਉੱਥੇ ਕੰਮ ਕਰਦੀ ਸੀ ਸਰ ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਕਦੋਂ ਤੱਕ ਪੋਸੀਬਲ ਹੈ ਜੀ ਜਲਦੀ ਕਰਨਾ